ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਰੇ ਵੀਰਾਂ ਸਤਿ ਸ੍ਰੀ ਅਕਾਲ ਬਾਈ, ਜਿਹੜੇ ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ। ਤੇ ਬਾਈਆਂ ਨਾਲ ਕਰਾਉਨੇ ਗੱਲਬਾਤ।
ਜਿਵੇਂ ਉਹ ਦੋਨੇ ਚੀਜ਼ਾਂ ਨੂੰ ਫੋਲੋ ਕਰਦੇ।
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਵਾਂਗੇ ਇੱਕ ਘੈਂਟ ਗੱਡੀ, ਪੂਰੀ ਘੈਂਟ ਗੱਡੀ ਸਪਲੈਂਡਰ, ਪੁਰਾਣੇ ਮਾਡਲ ਤੋਂ ਕੀਤਾ ਆਪਾਂ ਨਵੇਂ ਮਾਡਲ 'ਚ ਬਾਈ। ਤੁਹਾਨੂੰ ਸਕਰੀਨ ਦੇ ਉੱਪਰ ਫੋਟੋ ਵੀ ਦਿਖਾਉਨੇ ਆ ਵੀ ਪਹਿਲਾਂ ਕਿੱਦਾਂ ਦਾ ਸੀ ਤੇ ਹੁਣ ਕਿੱਦਾਂ ਦਾ ਬਣ ਗਿਆ। ਤੇ ਇੰਨਾ ਸੋਹਣਾ ਮੋਟਰਸਾਈਕਲ ਬਣਿਆ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਤੁਸੀਂ ਕਹੋਗੇ ਬਾਈ ਝੂਠ ਬੋਲਦਾ ਬਾਈ, ਇਹ ਮਾਡਲ ਹੋ ਨਹੀਂ ਸਕਦਾ ਜਿਹੜਾ ਆਪਾਂ ਬਣਾਤਾ। ਆਜੋ ਤੁਹਾਨੂੰ ਦਿਖਾਉਨੇ ਆ। ਲੈ ਵੀ ਦੇਖੋ ਮੋਟਰਸਾਈਕਲ ਪਹਿਲਾਂ। ਲੈ ਵੀ ਮੁੰਡਿਆ, ਸਾਰੇ ਪਾਸੇ ਕੈਮਰਾ ਮਾਰ ਦੇ ਵੀ ਕਿਹੜਾ ਮਾਡਲ ਗੱਡੀ ਹੈ। ਤੁਹਾਨੂੰ ਇਹ ਸਾਰੀ ਗੱਲਬਾਤ ਦੱਸਾਂਗੇ ਐਸੀ ਵੀਡੀਓ ਦੇ ਵਿੱਚ। ਪਹਿਲਾਂ ਸਾਰੀ ਲੁੱਕ ਦੇਖੋ ਤੇ ਨਾਲ ਨਾਲ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਓ। ਜਿੰਨੇ ਵੀ ਵੀਰ ਜੁੜੇ ਹੋਏ ਨਾ, ਕਮੈਂਟ ਕਰਕੇ ਰਿਪੋਰਟ ਸਾਨੂੰ ਜ਼ਰੂਰ ਦਿਆ ਕਰੋ ਬਈ ਤੁਹਾਨੂੰ ਇਹ ਮੋਟਰਸਾਈਕਲ ਕਿਵੇਂ ਲੱਗਿਆ, ਕਿਉਂਕਿ ਐਦਾਂ ਦੇ ਆਪਾਂ ਹੋਰ ਵੀ ਬਹੁਤ ਸਾਰੇ ਮੋਟਰਸਾਈਕਲ ਤਿਆਰ ਕੀਤੇ ਹੋਏ ਨੇ। ਆਪਣੀ bike longowal ਦੇ ਚੈਨਲ ਦੇ ਉੱਪਰ ਜਾ ਕੇ ਤੁਸੀਂ ਇੱਕ ਵਾਰੀ ਜ਼ਰੂਰ ਦੇਖਿਓ ਜੀ। ਜਿਹੜੇ ਵੀਰ ਨੇ ਤਿਆਰ ਕਰਵਾਉਣੇ ਹੁੰਦੇ ਨੇ, ਇਹ ਮੋਟਰਸਾਈਕਲ ਤੁਹਾਨੂੰ ਅਲੱਗ ਜਿਹੀ ਫੀਲਿੰਗ ਦਊਗਾ। ਤੇ ਇਹਦਾ ਮਾਡਲ ਵੀ ਤੁਹਾਨੂੰ ਦੱਸਾਂਗੇ ਅਸੀਂ ਵੀ ਕਿਹੜਾ ਮਾਡਲ ਹੈ ਇਹ ਮੋਟਰਸਾਈਕਲ। ਸਾਰੇ ਚੀਜ਼ ਤੁਹਾਨੂੰ ਜੈਨੂਇਨ ਮਿਲੂਗੀ ਤੁਹਾਨੂੰ, ਮੀਟਰ ਤੋਂ ਲਾ, ਲੌਕ ਤੋਂ ਲਾ। ਆ ਦੇਖੋ ਜੀ, ਕੰਪਨੀ ਬ੍ਰਾਂਡ ਮੀਟਰ ਹੈ, ਕੋਈ ਨਾਰਮਲ ਮੀਟਰ ਨਹੀਂ ਹੈਗਾ। ਤੁਹਾਨੂੰ ਬਹੁਤ ਥਾਵੇਂ ਜਗ੍ਹਾ ਤੇ ਮੋਟਰਸਾਈਕਲ ਤਿਆਰ ਹੋਏ ਮਿਲਣਗੇ, ਪਰ ਉਹਨਾਂ ਦੇ ਲੋਕਲ ਸਮਾਨ ਪਾਇਆ ਹੋਊਗਾ। ਇਹਦਾ ਕੱਲਾ ਕੱਲਾ ਨਟ ਚੈੱਕ ਕਰ ਸਕਦੇ ਹੋ ਜੀ। ਆ ਲੋਗੋ ਦਿਖਾ ਨਟ ਦੇ ਉੱਪਰ, ਜਿਹੜਾ ਕੰਪਨੀ ਦੇ ਆਉਂਦੇ ਨੇ ਉਹੀ ਨਟ ਮਿਲਣਗੇ ਤੁਹਾਨੂੰ ਜੀ, ਕੱਲਾ ਕੱਲਾ ਨਟ। ਆ ਛੋਟੇ ਛੋਟੇ ਨਟ ਤੋਂ ਲਾ ਹੀ ਦੇਖ ਸਕਦੇ ਹੋ, ਕੋਈ ਐ ਨਹੀਂ ਹੈਗਾ ਇੱਕ ਅੱਧਾ ਨਟ ਹੈ। ਆ ਵੀ ਜੈਨੂਇਨ ਨਟ ਨਹੀਂ, ਛੋਟੀ ਛੋਟੀ ਚੀਜ਼ਾਂ ਵੀ ਅਸੀਂ ਓਰੀਜਨਲ ਤਰੀਕੇ ਨਾਲ ਪਾਉਂਦੇ ਆ। ਬਾਕੀ ਤੁਸੀਂ ਦੱਸੋ ਬਈ ਤੁਹਾਨੂੰ ਇਹ ਮੋਟਰਸਾਈਕਲ ਕਿਵੇਂ ਲੱਗਿਆ ਤੇ ਦਿਓ ਰਿਪੋਰਟ। ਤੇ ਜਿਹੜੇ ਵੀਰਾਂ ਨੇ ਤਿਆਰ ਕਰਵਾਉਣਾ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਵੀਰਾਂ ਨੂੰ ਸਾਡਾ ਨੰਬਰ ਜਾਂ ਵੀਡੀਓ ਨਹੀਂ ਮਿਲਦੀ। ਆਪਾਂ ਨੰਬਰ ਵੀ ਸਕਰੀਨ ਦੇ ਉੱਪਰ ਦੇਵਾਂਗੇ। ਤੇ ਲੈ ਵੀ 9 ਮਾਡਲ ਤੋਂ ਆਪਾਂ ਕਰਤਾ 20 ਮਾਡਲ ਦੇ ਵਿੱਚ ਦੇਖੋ। ਤੇ ਸਾਰਾ ਸਮਾਨ ਆਪਾਂ ਜੈਨੂਇਨ ਤਰੀਕੇ ਨਾਲ ਪੇਂਟ ਕਰਕੇ ਸਾਰਾ A to Z ਲਾਇਆ। ਲੈ ਵੀ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਇਹ ਮਾਡਲ 9 ਤੋਂ ਵੀ 20 ਮਾਡਲ ਬਣਾਤਾ। ਲੈ ਵੀ ਤੇ ਬਾਈਆਂ ਨਾਲ ਵੀ ਕਰਾਉਣੇ ਆ ਗੱਲਬਾਤ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ। ਆ ਜਾਓ ਕਿਰਾਂ ਵੀ। ਉਹ ਆਏ ਨੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਭਾਜੀ, ਵਧੀਆ ਜੀ।
ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਡਿਸਟ੍ਰਿਕਟ ਫਿਰੋਜ਼ਪੁਰ ਤੋਂ ਆਏ ਹਾਂ ਜੀ।
ਅੱਛਾ ਅੱਛਾ ਜੀ, ਕਿੰਨੇ ਦੂਰ ਪੈ ਗਈ?
ਹਾਂਜੀ, ਇੱਥੋਂ ਪੈ ਜਾਂਦਾ 170 ਕਿਲੋਮੀਟਰ ਜੀ।
170 ਕਿਲੋਮੀਟਰ।
ਹਾਂਜੀ।
ਤੇ ਕਿੰਨੇ ਟਾਈਮ ਦੀ ਵੀਡੀਓ ਦੇਖ ਰਹੇ ਹੋ ਸਾਡੀ?
2 ਸਾਲ ਹੋ ਗਏ ਭਾਜੀ।
2 ਸਾਲ ਹੋ ਗਏ?
ਹਾਂਜੀ, 2 ਸਾਲ ਹੋ ਗਏ ਤੁਹਾਡੀਆਂ ਵੀਡੀਓ ਵੇਖਦਿਆਂ ਨੂੰ।
ਅੱਛਾ ਜੀ, ਅੱਛਾ ਜੀ।
ਤੇ ਤੁਹਾਡਾ ਕੰਮ ਬਹੁਤ ਪਸੰਦ ਆਇਆ ਸਾਨੂੰ।
Thank you ਜੀ।
ਹਾਂਜੀ, ਤੇ ਆਪਣੇ ਫੋਰਨ ਕੰਟਰੀ ਦਾ ਬ੍ਰਦਰ, ਉਹਨੇ ਭੇਜਿਆ, ਕਹਿੰਦਾ ਉੱਥੋਂ ਬਾਈ ਕੋਲੋਂ ਤਿਆਰ ਕਰਾਉਣਾ ਮੋਟਰਸਾਈਕਲ।
ਹਾਂਜੀ ਹਾਂ, ਕਰਦਾ ਹੁੰਦਾ ਫੋਨ ਮੈਨੂੰ ਉਹ।
ਹਾਂਜੀ।
ਤੇ ਬਾਈ ਨੂੰ ਫੋਟੋਆਂ ਪਾਤੀਆਂ ਤੇ ਤੁਹਾਨੂੰ ਦੱਸੋ ਕਿਵੇਂ ਲੱਗੇ?
ਬਾਈ, ਬਹੁਤ ਵਧੀਆ ਸਾਨੂੰ ਕੰਮ ਲੱਗਾ। ਬਾਈ, ਤੁਹਾਨੂੰ ਵੀ ਅਸੀਂ ਇਹ ਕਹਿੰਦੇ ਆ ਕਿ ਮੋਟਰਸਾਈਕਲ ਤਿਆਰ ਕਰਾਉਣਾ ਤੇ longowal ਪਿੰਡ, ਮਿਸਤਰੀ ਗੁਰਮੇਲ ਦਾਸ ਡਿਸਟ੍ਰਿਕਟ ਸੰਗਰੂਰ, ਉਥੋਂ ਤਿਆਰ ਕਰਾਓ ਬਾਈ, ਬਹੁਤ ਵਧੀਆ ਮੋਟਰਸਾਈਕਲ ਤਿਆਰ ਕਰਦਾ ਬਾਈ ਯਾਰ।
ਹਾਂਜੀ।
ਸ਼ੌਂਕ ਨਾਲ ਕੰਮ ਹੁੰਦਾ ਵਾ, ਬਾਈ ਵੀ ਸ਼ੌਂਕ ਨਾਲ ਕਰਦਾ ਵਾ, ਅਸੀਂ ਸ਼ੌਂਕ ਨਾਲ ਕਰਾਇਆ ਕੰਮ।
ਹਾਂ, ਸ਼ੌਂਕ ਵਾਲਾ ਕਰਾਇਆ ਬਾਈ ਕੰਮ।
ਬਹੁਤ ਬਹੁਤ ਵਧੀਆ ਕੰਮ ਜੀ, ਬਹੁਤ ਵਧੀਆ ਕੀਤਾ।
ਹਾਂਜੀ,
ਬਾਈ ਨੇ ਕਹਿ ਤਾਂ ਦੇ, ਕਹਿੰਦਾ ਵੱਟ ਕੱਢ ਦੇ, ਤੇ ਤੁਹਾਡੇ ਸਾਹਮਣੇ ਆ ਪ੍ਰੂਫ ਬਾਈ।
ਮੈਂ ਨਾ ਯਾਰ ਬਾਈ ਜਿੰਨਾ ਤੁਸੀਂ ਕਿਹਾ ਉਸ ਤੋਂ ਵੀ ਜ਼ਿਆਦਾ ਸਾਨੂੰ ਲੱਗਦਾ ਵੀ ਤੁਸੀਂ ਕੰਮ ਕੀਤਾ।
ਠੀਕ ਹੈ ਜੀ, ਠੀਕ ਹੈ।
ਵੀ ਇੱਕ ਦਾ ਬੰਦਾ ਸ਼ੌਂਕ ਵਾਲਾ, ਤੁਸੀਂ ਕੰਮ ਕਰਦੇ ਸ਼ੌਂਕ ਨਾਲ ਤੇ ਅਸੀਂ ਵੀ ਸ਼ੌਂਕ ਨਾਲ ਕਰਵਾਇਆ, ਤੇ ਸ਼ੌਂਕ ਨਾਲ ਕੰਮ ਹੁੰਦਾ ਤੇ ਮੋਟਰਸਾਈਕਲ ਬਹੁਤ ਸੋਹਣਾ ਲੱਗਦਾ ਯਾਰ।
ਹਾਂਜੀ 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 ਹਾਂਜੀ। ਪੂਰੀ ਬਣ ਗਈ ਗੱਲ, ਲੱਗਦਾ ਨਿਊ ਮਾਡਲ ਜਮਾ,
ਮੈਂ ਨਾ ਬਾਈ ਯਾਰ
ਨਿਊ ਜੀ, ਪੂਰੀ ਫੀਲਿੰਗ ਆਉਂਦੀ ਜੀ ਪੂਰੀ।
ਪੂਰੀ ਫੀਲਿੰਗ ਆਉਂਦੀ ਹੈ।
ਚਲਾ ਕੇ ਵੇਖਿਆ ਮੋਟਰਸਾਈਕਲ, ਪਰ ਨਜ਼ਾਰਾ ਆ ਗਿਆ ਬਾਈ ਯਾਰ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨਜ਼ਾਰਾ ਆ ਗਏ। ਲੈ ਵੀ ਤੁਸੀਂ ਵੀ ਤਿਆਰ ਕਰਵਾਉਣਾ ਤਾਂ ਮੋਟਰਸਾਈਕਲ ਤੇ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਆਪਣਾ, ਤੇ ਕਾਲ ਤੁਸੀਂ ਸਵੇਰੇ 8 ਤੋਂ 9 ਕਰ ਸਕਦੇ ਹੋ। ਦਿਨੇ ਆਪਣਾ ਫੋਨ ਸੁੱਚ ਆਫ ਹੁੰਦਾ ਕਿਉਂਕਿ ਕੰਮ ਕਰਨਾ ਹੁੰਦਾ। ਜਿਹੜੇ ਵੀਰ ਨਾਲ ਤਿਆਰ ਕਰਵਾਉਣਾ ਸਵੇਰੇ ਕਾਲ ਲਾਇਓ ਬਈ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਕਿਉਂਕਿ ਹੋਰ ਵੀ ਵੀਰਾਂ ਨੇ ਤਿਆਰ ਕਰਵਾਉਣੇ ਹੁੰਦੇ ਨੇ।